ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਵਾਰੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਸੁਮੇਰ ਪਰਬਤ ਤੋਂ ਹੁੰਦੇ ਹੋਏ ਇੱਕ ਇਹੋ ਜਿਹੀ ਜਗ੍ਹਾ ਤੇ ਬੈਠੇ ਨੇ ਜਿੱਥੇ ਬਹੁਤ ਸਾਰੇ ਵਿਹੰਗਮ ਸਾਧੂ ਰਹਿੰਦੇ ਆ। ਵਿਹੰਗਮ ਸਾਧੂ ਉਹ ਹੁੰਦੇ ਆ ਜਿਹੜੇ ਵਿਆਹ ਨਹੀਂ ਕਰਵਾਉਂਦੇ ਤੇ ਜਿਨ੍ਹਾਂ ਵਿੱਚ ਗ੍ਰਸਤ ਜੀਵਨ ਜਿਉਣ ਦੀ ਇੱਛਾ ਨਹੀਂ ਹੁੰਦੀ। ਤੇ ਵਿਹੰਗਮ ਸਾਧੂਆਂ ਵਿੱਚ ਇੱਕ ਰਿਸ਼ੀ ਬੈਠਾ ਹੈ ਜਿਨ੍ਹਾਂ ਦਾ ਸਰੀਰ ਕਾਂ ਦਾ ਹੈ ਤੇ ਉਹਨਾਂ ਨੂੰ ਕਾਕ ਭਸੁੰਡ ਰਿਸ਼ੀ ਕਹਿ ਕੇ ਪੁਕਾਰਿਆ ਜਾਂਦਾ ਹੈ। ਤੇ ਹੋਰ ਜਿਹੜੇ ਸਾਧੂ ਬੈਠੇ ਆ, ਕਾਕ ਭਸੁੰਡ ਜੀ ਉਹਨਾਂ ਨੂੰ ਕਥਾ ਸੁਣਾ ਰਹੇ ਹਨ। ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਪਾਸੇ ਹੋ ਕੇ ਬੈਠ ਗਏ ਤੇ ਸਾਰਾ ਕੁਝ ਵੇਖ ਰਹੇ ਨੇ। ਤੇ ਗੁਰੂ ਮਹਾਰਾਜ ਜੀ ਦੇ ਨਾਲ ਭਾਈ ਮਰਦਾਨਾ ਤੇ ਭਾਈ ਬਾਲਾ ਜੀ ਹਨ। ਤੇ ਜਦੋਂ ਕਾਕ ਭਸੁੰਡ ਨੇ ਆਪਣੀ ਕਥਾ ਸਮਾਪਤ ਕੀਤੀ ਤੇ ਸਾਰੇ ਰਿਸ਼ੀਆਂ ਨੇ ਕਾਕ ਭਸੁੰਡ ਨੂੰ ਮੱਥਾ ਟੇਕਿਆ ਤੇ ਆਪਣੇ ਆਪਣੇ ਸਥਾਨਾਂ ਤੇ ਚਲੇ ਗਏ। ਤੇ ਹੁਣ ਕਾਕ ਭਸੁੰਡ ਇਕੱਲੇ ਰਹਿ ਗਏ ਤੇ ਆਪਣੇ ਧਿਆਨ ਵਿੱਚ ਬੈਠੇ ਆ। ਤੇ ਜਦੋਂ ਕੁਝ ਸਮਾਂ ਬੀਤ ਗਿਆ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਰਬਾਬ ਵਜਾ। ਤੇ ਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਮਰਦਾਨੇ ਨੇ ਰਬਾਬ ਵਜਾਈ ਤੇ ਗੁਰੂ ਜੀ ਨੇ ਬਾਣੀ ਉਚਾਰੀ। ਤੇ ਜਦੋਂ ਭਾਈ ਮਰਦਾਨੇ ਦੀ ਰਬਾਬ ਦੀ ਧੁਨ ਤੇ ਗੁਰੂ ਜੀ ਦੀ ਬਾਣੀ ਦੀ ਮਿੱਠੀ ਆਵਾਜ਼ ਕਾਕ ਭਸੁੰਡ ਦੇ ਕੰਨਾਂ ਵਿੱਚ ਪਈ ਤੇ ਬਾਣੀ ਨੂੰ ਸੁਣ ਕੇ ਕਾਕ ਭਸੁੰਡ ਦਾ ਹਿਰਦੇ ਪਿਆਰ ਨਾਲ ਭਰ ਗਿਆ। ਤੇ ਭਾਈ ਮਰਦਾਨਾ ਜੀ ਬੜੇ ਲੰਮੇ ਸਮੇਂ ਤੱਕ ਰਬਾਬ ਵਜਾਉਂਦੇ ਆ ਤੇ ਕਾਕ ਭਸੁੰਡ ਵੀ ਸਮਾਧੀ ਵਿੱਚ ਬੈਠੇ ਆ। ਤੇ ਜਦੋਂ ਸ਼ਬਦ ਦੀ ਸਮਾਪਤੀ ਹੋਈ ਤੇ ਕਾਕ ਭਸੁੰਡ ਦਾ ਜੀਅ ਨਹੀਂ ਕਰਦਾ ਕਿ ਇਹ ਸ਼ਬਦ ਸਮਾਪਤ ਹੋਵੇ ਤੇ ਇਹ ਰਬਾਬ ਵੱਜਣੀ ਸਮਾਪਤ ਹੋ ਜਾਵੇ। ਤੇ ਜਦੋਂ ਸ਼ਬਦ ਦੀ ਸਮਾਪਤੀ ਹੋਈ ਤੇ ਉਦੋਂ ਕਾਂ ਭਸੁੰਡ ਨੇ ਆਪਣੇ ਨੇਤਰ ਖੋਲ੍ਹੇ ਤੇ ਭਾਈ ਮਰਦਾਨੇ ਜੀ ਦੇ ਪਾਸ ਆ ਕੇ ਪੁੱਛਣ ਲੱਗੇ ਕਿ ਮਹਾਂਪੁਰਖੋ, ਆਪ ਜੀ ਰਬਾਬ ਵਜਾ ਰਹੇ ਹੋ ਤੇ ਰਬਾਬ ਦੇ ਨਾਲ ਜਿਹੜਾ ਸ਼ਬਦ ਗਾ ਰਹੇ ਸੀ ਉਹ ਸ਼ਬਦ ਕਿਸ ਦਾ ਹੈ? ਕਿਉਂਕਿ ਕਾਂ ਭਸੁੰਡ ਜੀ ਪੁੱਛ ਤਾਂ ਰਹੇ ਸਨ ਕਿਉਂਕਿ ਉਸ ਨੂੰ ਪਤਾ ਨਹੀਂ ਸੀ ਕਿ ਗੁਰੂ ਜੀ ਤਾਂ ਮੇਰੇ ਸਾਹਮਣੇ ਹੀ ਬੈਠੇ ਆ। ਕਾਂ ਭਸੁੰਡ ਬਾਰ-ਬਾਰ ਪੁੱਛਦੇ ਆ ਕਿ ਮੈਨੂੰ ਦੱਸੋ ਕਿ ਇਹ ਬਾਣੀ ਕਿਸ ਦੀ ਹੈ? ਤਦ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਇਹ ਬਾਣੀ ਹੈ ਮੇਰੇ ਸਤਿਗੁਰੂ ਜੀ ਦੀ ਤੇ ਮੇਰੇ ਸਤਿਗੁਰੂ ਜੀ ਦਾ ਨਾਮ ਹੈ ਸ੍ਰੀ ਗੁਰੂ ਨਾਨਕ ਦੇਵ ਜੀ। ਪਰਮੇਸ਼ਵਰ ਦਾ ਰੂਪ ਨੇ ਤੇ ਦੁਨੀਆ ਨੂੰ ਤਾਰਨ ਵਾਸਤੇ ਆਏ ਨੇ। ਤੇ ਭਾਈ ਮਰਦਾਨਾ ਜੀ ਨੇ ਆਪਣੇ ਹੱਥ ਨਾਲ ਇਸ਼ਾਰਾ ਕੀਤਾ ਸ੍ਰੀ ਗੁਰੂ ਨਾਨਕ ਦੇਵ ਜੀ ਵੱਲ ਅਤੇ ਕਿਹਾ ਕਿ ਇਹ ਹੀ ਹਨ ਮੇਰੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ। ਤੇ ਹੁਣ ਕਾਕ ਭਸੁੰਡ ਨੂੰ ਜਦੋਂ ਪਤਾ ਲੱਗਾ ਕਿ ਇਹ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਹਨ ਤੇ ਆਪਣੀ ਜਗ੍ਹਾ ਤੋਂ ਉੱਠੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਨੂੰ ਲਿਪਟ ਗਏ।
ਤੇ ਜਦੋਂ ਕੋਲ ਬੈਠੇ ਰਿਸ਼ੀ ਸਾਧੂਆਂ ਨੇ ਵੇਖਿਆ ਕਿ ਸਾਡੇ ਮੁਖੀ ਸਾਧੂ ਕਾਕ ਭਸੁੰਡ, ਜਿਹੜੇ ਸਾਨੂੰ ਰੋਜ਼ ਕਥਾ ਸੁਣਾਉਂਦੇ ਨੇ ਤੇ ਜਿਹੜੇ ਸਾਨੂੰ ਪਰਮਾਤਮਾ ਦੀਆਂ ਰੋਜ਼ ਗੱਲਾਂ ਦੱਸਦੇ ਹਨ, ਅੱਜ ਇਹ ਕਿਹੜੇ ਫਕੀਰ ਦੇ ਚਰਨਾਂ ਨੂੰ ਲਿਪਟ ਗਏ ਆ, ਦੂਰੋਂ ਦੇਖ ਰਹੇ ਆ, ਕੋਲ ਨਹੀਂ ਆਏ। ਤੇ ਉਹਨਾਂ ਵਿੱਚੋਂ ਇੱਕ ਰਿਸ਼ੀ ਸਾਧੂ ਕਹਿਣ ਲੱਗਾ ਕਿ ਸਾਨੂੰ ਵੇਖਣਾ ਹੈ ਕਿ ਇਹ ਫਕੀਰ ਕੌਣ ਹਨ। ਤੇ ਫਿਰ ਸਾਰੇ ਜਣਿਆਂ ਨੇ ਆ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਤੇ ਕਾਕ ਭਸੁੰਡ ਗੁਰੂ ਜੀ ਨੂੰ ਕਹਿਣ ਲੱਗਾ ਕਿ ਮਹਾਰਾਜ, ਮੈਨੂੰ ਪਹਿਲਾਂ ਖਬਰ ਮਿਲ ਗਈ ਸੀ ਕਿ ਕਲਯੁਗ ਦੇ ਵਿੱਚ ਪਰਮਾਤਮਾ ਸਰੀਰ ਧਾਰ ਕੇ ਆਵੇਗਾ ਤੇ ਉਹਨਾਂ ਨੇ ਦੁਨੀਆ ਦਾ ਉਧਾਰ ਕਰਨਾ ਹੈ। ਖਬਰ ਸੀ, ਮੇਰੇ ਦਿਲ ਦੀ ਰੀਝ ਸੀ ਕਿ ਮੈਨੂੰ ਉਹਨਾਂ ਦੇ ਦਰਸ਼ਨ ਹੋਣਗੇ, ਪਰ ਮਹਾਰਾਜ ਮੇਰੇ ਤੇ ਕਿਰਪਾ ਬੜੀ ਹੋ ਗਈ। ਤੁਸੀਂ ਤਾਂ ਆਪ ਚੱਲ ਕੇ ਆਏ ਹੋ ਮੇਰੇ ਪਾਸ, ਤੇ ਮੈਨੂੰ ਇਹ ਵੀ ਪਤਾ ਹੈ ਮਹਾਰਾਜ ਤੁਸੀਂ ਵੇਦੀ ਕੁਲ ਵਿੱਚ ਜਨਮ ਲਿਆ ਹੈ, ਤੁਸੀਂ ਮੇਰੀ ਇੱਛਾ ਨੂੰ ਪੂਰਾ ਕੀਤਾ ਹੈ। ਮੈਂ ਤੁਹਾਡੇ ਦਰਸ਼ਨ ਕਰਕੇ ਨਿਹਾਲ ਹੋ ਗਿਆ। ਤੇ ਹੁਣ ਕਾਕ ਭਸੁੰਡ ਦੇ ਮਨ ਵਿੱਚ ਇੰਨਾ ਪਿਆਰ ਆਇਆ ਤੇ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਿਫਤਾਂ ਕਰੀ ਜਾਂਦਾ ਹੈ। ਤੇ ਕਾਕ ਭਸੁੰਡ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਕਲਯੁਗ ਦਾ ਸਮਾਂ ਹੈ ਤੇ ਇਹ ਸਾਰੇ ਲੋਕ ਮੂੜੀ ਨੇ ਤੇ ਇਹ ਸਾਰੇ ਭੈੜੀ ਮੱਤ ਵਾਲੇ ਨੇ ਤੇ ਲੋਕਾਂ ਦੀ ਅਕਲ ਇੰਨੀ ਵਿਗੜ ਚੁੱਕੀ ਹੈ ਤੇ ਉਹ ਚੰਗੀਆਂ ਗੱਲਾਂ ਦੇ ਵੀ ਅਰਥ ਗਲਤ ਕੱਢ ਕੇ ਦੱਸਦੇ ਨੇ। ਸਾਰੇ ਲੋਕ ਮੋਹ ਮਾਇਆ ਦੇ ਵਿੱਚ ਫਸ ਕੇ ਆਪਣਾ ਧਰਮ ਭ੍ਰਸ਼ਟ ਕਰ ਰਹੇ ਨੇ ਤੇ ਆਪ ਜੀ ਨੇ ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਾਹ ਤੇ ਪਾਉਣ ਲਈ ਆਗਮਨ ਕੀਤਾ ਹੈ ਤਾਂ ਕਿ ਲੋਕ ਧਰਮ ਵਿੱਚ ਪੱਕੇ ਹੋਣ ਤੇ ਪਰਮਾਤਮਾ ਦੀ ਉਸਤਤ ਕਰਨ। ਜਿਹੜਾ ਤੁਹਾਡੀ ਸ਼ਰਨ ਵਿੱਚ ਆਵੇਗਾ ਉਸ ਦੇ ਪਾਪ ਕੱਟੇ ਜਾਣਗੇ। ਤਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਕਾਕ ਭਸੁੰਡ ਜੀ, ਤੁਹਾਡੇ ਵਿੱਚ ਵੀ ਬੜੇ ਜ਼ਿਆਦਾ ਗੁਣ ਨੇ, ਤੁਸੀਂ ਲਗਾਤਾਰ ਭਗਤੀ ਕਰ ਰਹੇ ਹੋ, ਤੁਸੀਂ ਸਰੋਤਿਆਂ ਵਿੱਚੋਂ ਮਹਾਨ ਸਰੋਤੇ ਹੋ, ਤੁਸੀਂ ਇੱਕੋ ਵਾਰ ਸ਼ਬਦ ਸੁਣਿਆ ਤੇ ਤੁਹਾਨੂੰ ਗਿਆਨ ਹੋ ਗਿਆ। ਗੁਰੂ ਜੀ ਨੇ ਕਿਹਾ ਕਿ ਸਰੋਤਾ ਉਹਨੂੰ ਕਹਿੰਦੇ ਆ ਜਿਹੜਾ ਸੁਣਦਾ ਹੈ, ਤੁਸੀਂ ਮਹਾਨ ਸਰੋਤੇ ਹੋ। ਤਦ ਕਾਕ ਭਸੁੰਡ ਜੀ ਗੁਰੂ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਸਰੋਤੇ ਕਿਸ ਤਰ੍ਹਾਂ ਦੇ ਹੁੰਦੇ ਨੇ, ਮੈਨੂੰ ਇਸ ਦਾ ਕੋਈ ਗਿਆਨ ਨਹੀਂ। ਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਸਰੋਤੇ ਪੰਜ ਤਰ੍ਹਾਂ ਦੇ ਹੁੰਦੇ ਨੇ। ਪਹਿਲਾ ਸਰੋਤਾ ਉਹ ਹੁੰਦਾ ਹੈ ਜਿਹੜੇ ਰਾਗ ਰਾਗੜੀਆਂ ਨੂੰ ਸਮਝਦੇ ਨੇ, ਤੇ ਦੂਜਾ ਸਰੋਤਾ ਉਹ ਜਿਨ੍ਹਾਂ ਨੂੰ ਰਾਗ ਰਾਗੜੀਆਂ ਦੇ ਨਾਲ ਨਾਲ ਸੁਰ ਦਾ ਵੀ ਗਿਆਨ ਹੋਵੇ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਤੀਜਾ ਸਰੋਤਾ ਉਹ ਜਿਹੜੇ ਤਾਲ ਨੂੰ ਸੁਣਦੇ ਨੇ, ਤੇ ਚੌਥਾ ਸਰੋਤਾ ਉਹ ਰਾਗ ਸੁਰ ਤੇ ਤਾਲ ਵਿੱਚੋਂ ਰਸ ਲੈਂਦੇ ਨੇ, ਪਰ ਗਿਆਨ ਕੀ ਮਿਲ ਰਿਹਾ ਉਹਨਾਂ ਦਾ ਧਿਆਨ ਨਹੀਂ ਹੁੰਦਾ। ਤੇ ਪੰਜਵਾਂ ਸਰੋਤਾ ਉਹ ਹੈ ਰਾਗ ਰਾਗਣੀ ਸੁਰ ਤਾਲ ਨਹੀਂ ਦੇਖਦੇ, ਉਹ ਦੇਖਦੇ ਨੇ ਕਿ ਗਾਇਆ ਕੀ ਜਾ ਰਿਹਾ ਹੈ, ਭਾਵ ਜਿਹੜਾ ਸ਼ਬਦ ਗਾਇਆ ਜਾ ਰਿਹਾ ਹੈ ਤੇ ਉਸ ਸ਼ਬਦ ਦੇ ਅਰਥ ਕੀ ਨੇ ਤੇ ਸਾਨੂੰ ਕੀ ਗਿਆਨ ਮਿਲ ਰਿਹਾ ਹੈ।
ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਉਹ ਸਰੋਤੇ ਸਿਆਣੇ ਹੁੰਦੇ ਨੇ ਜਿਹੜੇ ਸ਼ਬਦ ਨੂੰ ਸੁਣਦੇ ਨੇ। ਗੁਰੂ ਜੀ ਕਾਕ ਭਸੁੰਡ ਨੂੰ ਕਹਿਣ ਲੱਗੇ ਕਿ ਤੁਸੀਂ ਸਭ ਤੋਂ ਮਹਾਨ ਸਰੋਤੇ ਹੋ ਤੇ ਬੜੇ ਸਮੇਂ ਤੋਂ ਜੀ ਰਹੇ ਹੋ ਤੇ ਕਾਕ ਭਸੁੰਡ ਜੀ, ਤੁਸੀਂ ਬਾਣੀ ਦਾ ਰਸ ਮਾਣਿਆ ਹੋਇਆ ਹੈ। ਤੇ ਫਿਰ ਭਾਈ ਮਰਦਾਨਾ ਜੀ ਨੇ ਕਾਕ ਭਸੁੰਡ ਤੋਂ ਇੱਕ ਪ੍ਰਸ਼ਨ ਪੁੱਛਿਆ ਕਿ ਕਾਕ ਭਸੁੰਡ ਜੀ, ਤੁਸੀਂ ਇੱਥੇ ਕਿੰਨੇ ਯੁੱਗਾਂ ਤੋਂ ਬੈਠੇ ਹੋ, ਤੁਸੀਂ ਕਿੰਨੇ ਸਮੇਂ ਤੋਂ ਜੀ ਰਹੇ ਹੋ? ਤਾਂ ਕਾਕ ਭਸੁੰਡ ਨੇ ਕਿਹਾ ਕਿ ਮੈਂ ਤੁਹਾਨੂੰ ਆਪਣੀ ਉਮਰ ਦੇ ਬਾਰੇ ਕੀ ਦੱਸਾਂ, ਮੇਰੀ ਉਮਰ ਇੰਨੀ ਲੰਬੀ ਹੋ ਚੁੱਕੀ ਹੈ, ਮੈਂ ਤੁਹਾਨੂੰ ਕੋਈ ਪ੍ਰਣਾਮ ਨਹੀਂ ਦੇ ਸਕਦਾ। ਪਰ ਭਾਈ ਮਰਦਾਨਾ ਜੀ, ਤੁਸੀਂ ਮੇਰੀ ਇੱਕ ਗੱਲ ਸੁਣੋ। ਮੇਰੇ ਵੇਖਦੇ ਵੇਖਦੇ ਕਈ ਬ੍ਰਾਹਮਣ ਪੈਦਾ ਹੋਏ ਤੇ ਕਈ ਬ੍ਰਾਹਮਣ ਚਲੇ ਗਏ, ਤੇ ਹੁਣ ਤੁਸੀਂ ਹਿਸਾਬ ਲਾ ਲਓ ਕਿ ਮੇਰੀ ਕਿੰਨੀ ਉਮਰ ਹੈ। ਤੇ ਭਾਈ ਮਰਦਾਨਾ ਜੀ ਨੇ ਜਦੋਂ ਕਾਕ ਭਸੁੰਡ ਜੀ ਦੀ ਉਮਰ ਸੁਣੀ ਤਾਂ ਉਹ ਚੁੱਪ ਹੋ ਕੇ ਬੈਠ ਗਏ। ਤੇ ਫਿਰ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਤੁਹਾਡਾ ਸਰੀਰ ਕਾਂ ਵਰਗਾ ਕਿਉਂ ਹੈ? ਗੁਣ ਤੁਹਾਡੇ ਵਿੱਚ ਇੰਨੇ ਜ਼ਿਆਦਾ ਨੇ, ਮੈਨੂੰ ਉੱਤਰ ਦਿਓ ਕਿ ਤੁਹਾਨੂੰ ਕਾਂ ਦਾ ਸਰੀਰ ਕਿਉਂ ਮਿਲਿਆ ਹੈ? ਕਾਕ ਭਸੁੰਡ ਕਹਿਣ ਲੱਗਾ ਕਿ ਮੈਂ ਪਹਿਲਾਂ ਸ਼ਿਵਜੀ ਭਗਵਾਨ ਦਾ ਭਗਤ ਸੀ ਤੇ ਉਦੋਂ ਦੇਸ਼ ਵਿੱਚ ਕਾਲ ਪੈ ਗਿਆ, ਮੈਂ ਜਗ੍ਹਾ ਬਦਲ ਲਈ ਤੇ ਮੈਂ ਜਿੱਥੇ ਗਿਆ ਉੱਥੇ ਵਿਸ਼ਨੂੰ ਭਗਵਾਨ ਜੀ ਦੇ ਭਗਤ ਸਨ ਤੇ ਉਹ ਮੈਨੂੰ ਵਿਸ਼ਨੂੰ ਜੀ ਦੀ ਭਗਤੀ ਦੀਆਂ ਗੱਲਾਂ ਸੁਣਾਉਂਦੇ ਰਹੇ ਤੇ ਮੇਰੇ ਮਨ 'ਤੇ ਉਹਨਾਂ ਦਾ ਕੋਈ ਪ੍ਰਭਾਵ ਨਹੀਂ ਪਿਆ। ਫਿਰ ਮੈਂ ਸੋਚਿਆ ਕਿ ਮੈਂ ਇੱਥੇ ਕਿਸੇ ਨੂੰ ਆਪਣਾ ਗੁਰੂ ਧਾਰਨ ਕਰ ਲਾਂ ਤੇ ਜਿਹਨੂੰ ਮੈਂ ਗੁਰੂ ਧਾਰਨ ਕੀਤਾ ਉਹਨੇ ਵੀ ਮੈਨੂੰ ਵਿਸ਼ਨੂੰ ਭਗਵਾਨ ਜੀ ਦੀ ਕਥਾ ਸੁਣਾ ਦਿੱਤੀ। ਤੇ ਇੱਕ ਦਿਨ ਕੀ ਹੋਇਆ, ਜਿਨ੍ਹਾਂ ਨੂੰ ਮੈਂ ਗੁਰੂ ਧਾਰਨ ਕੀਤਾ ਸੀ ਉਹ ਜਦੋਂ ਆਏ ਮੈਂ ਉੱਠ ਕੇ ਖੜ੍ਹਾ ਨਹੀਂ ਹੋਇਆ, ਭਾਵ ਕਿ ਮੈਂ ਉਹਨਾਂ ਦਾ ਸਤਿਕਾਰ ਨਹੀਂ ਕੀਤਾ ਤੇ ਮੇਰਾ ਜਪ ਤਪ ਬਹੁਤ ਸੀ, ਮੇਰੇ ਅੰਦਰ ਹੰਕਾਰ ਆ ਗਿਆ। ਪਰ ਮੇਰੇ ਗੁਰੂ ਬਹੁਤ ਦਿਆਲੂ ਸਨ, ਉਹਨਾਂ ਨੇ ਮੈਨੂੰ ਕੁਝ ਵੀ ਨਹੀਂ ਕਿਹਾ। ਤੇ ਜਦੋਂ ਉਹ ਉੱਠ ਕੇ ਚਲੇ ਗਏ ਤੇ ਮੈਂ ਸ਼ਿਵਜੀ ਦੇ ਮੰਦਰ 'ਤੇ ਜਾ ਕੇ ਬੈਠ ਗਿਆ ਤੇ ਮੈਨੂੰ ਆਕਾਸ਼ 'ਚੋਂ ਆਵਾਜ਼ ਆਈ, ਤੂੰ ਤੇ ਬਹੁਤ ਵੱਡਾ ਪਾਪ ਕੀਤਾ ਹੈ, ਹੁਣ ਤੂੰ ਮੇਰੇ ਕੋਲ ਆ ਗਿਆ, ਤੂੰ ਤੇ ਆਪਣੇ ਗੁਰੂ ਦਾ ਨਹੀਂ ਬਣਿਆ, ਉਹਦਾ ਸਤਿਕਾਰ ਨਹੀਂ ਕੀਤਾ, ਤੈਨੂੰ ਆਪਣੇ 'ਤੇ ਮਾਣ ਬੜਾ ਏ, ਤੂੰ ਨਰਕਾਂ 'ਚ ਪਵੇਂ, ਨਰਕ ਭੋਗੇਂਗਾ। ਤੇ ਕਾਕ ਭਸੁੰਡ ਜੀ ਕਹਿਣ ਲੱਗੇ ਕਿ ਮੇਰੇ ਗੁਰੂ ਨੂੰ ਮੇਰੇ 'ਤੇ ਤਰਸ ਆ ਗਿਆ। ਉਹਨਾਂ ਨੇ ਆਖਿਆ ਕਿ ਇਹ ਬੱਚਾ ਹੈ, ਇਸ ਨੂੰ ਮਾਫ਼ ਕਰ ਦਿਓ। ਪਰ ਭਗਵਾਨ ਨੇ ਆਖਿਆ ਕਿ ਹੁਣ ਇਸ ਨੂੰ ਚੁਰਾਸੀ ਲੱਖ ਜੂਨਾਂ ਭੁਗਤਣੀਆਂ ਪੈਣਗੀਆਂ, ਹਰ ਇੱਕ ਜੂਨੀ ਵਿੱਚ ਇਸ ਨੂੰ ਗਿਆਨ ਹੋਵੇਗਾ। ਇਸ ਕਰਕੇ ਮੈਂ ਹਰ ਇੱਕ ਜੂਨ ਭੁਗਤੀ ਤੇ ਫਿਰ ਜਾ ਕੇ ਮੈਨੂੰ ਮਨੁੱਖ ਦਾ ਜੀਵਨ ਮਿਲਿਆ ਤੇ ਉਦੋਂ ਜਾ ਕੇ ਮੈਂ ਇੱਕ ਵਿਦਵਾਨ ਪੰਡਤ ਬਣਿਆ। ਕਾਕ ਭਸੁੰਡ ਜੀ ਕਹਿਣ ਲੱਗੇ, ਮੇਰੇ ਤੋਂ ਫਿਰ ਗਲਤੀ ਹੋ ਗਈ, ਮੈਨੂੰ ਫਿਰ ਸ਼ਰਾਪ ਮਿਲਿਆ ਕਿ ਤੂੰ ਕਾਂ ਦੀ ਜੂਨ ਵਿੱਚ ਰਹੇਂਗਾ ਤੇ ਜਦੋਂ ਤੇਰੀ ਇੱਛਾ ਹੋਵੇਗੀ ਉਦੋਂ ਤੇਰੀ ਮੌਤ ਹੋਵੇਗੀ। ਇੱਛਾ ਮੈਂ ਇਸ ਕਰਕੇ ਨਹੀਂ ਕੀਤੀ ਕਿਉਂਕਿ ਮੈਂ ਆਖਿਆ ਸੀ ਕਿ ਜਦੋਂ ਭਗਵਾਨ ਜੀ ਮੇਰੇ ਸਾਹਮਣੇ ਪ੍ਰਤੱਖ ਪ੍ਰਗਟ ਹੋਣਗੇ ਉਦੋਂ ਮੈਂ ਇੱਛਾ ਜ਼ਾਹਰ ਕਰਾਂਗਾ। ਤੇ ਕਾਕ ਭਸੁੰਡ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਆਪਣਾ ਸ਼ੀਸ਼ ਰੱਖਿਆ, ਆਖਿਆ ਕਿ ਹੁਣ ਮੇਰੀ ਇੱਛਾ ਹੈ ਮਹਾਰਾਜ, ਹੁਣ ਮੈਂ ਮੁਕਤ ਹੋ ਜਾਵਾਂ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਕਾਕ ਭਸੁੰਡ ਜੀ ਤੇ ਕਿਰਪਾ ਕੀਤੀ ਤੇ ਉਹਨਾਂ ਦਾ ਉਧਾਰ ਕੀਤਾ। ਸਤਿਨਾਮ ਸ੍ਰੀ ਵਾਹਿਗੁਰੂ।